ਪਾਸ ਪੱਤਰਿਕਾ ਤੁਰੀ ਟੂ ਇਨ ਚਾਰਜ ਰਣਜੀਤ ਸਿੰਘ ਦੇਵੋਲ ਨੇ ਕਿਹਾ ਕਿ ਜਿੰਨੀਆਂ ਵੀ ਪੰਜਾਬ ਦੇ ਵਿੱਚ ਸਕੀਮਾਂ ਨੇ ਉਹ ਸਾਰੀਆਂ ਸੈਂਟਰ ਗਵਰਨਮੈਂਟ ਦੇ ਵੱਲੋਂ ਚਲਾਈਆਂ ਜਾ ਰਹੀਆਂ ਹਨ ਇਸੇ ਤਰ੍ਹਾਂ ਹੀ ਉਹਨਾਂ ਨੇ ਕਿਹਾ ਕਿ ਹੁਣ ਜਿਸ ਤਰ੍ਹਾਂ ਭਾਰਤ ਸਰਕਾਰ ਨੇ ਜੀਐਸਟੀ ਦੇ ਵਿੱਚ ਕਟੌਤੀ ਕੀਤੀ ਹੈ ਉਸ ਦੇ ਨਾਲ ਵੀ ਆਮ ਲੋਕਾਂ ਨੂੰ ਤੇ ਵਪਾਰੀ ਵਰਗ ਨੂੰ ਇਸ ਦਾ ਬਹੁਤ ਵੱਡਾ ਫਾਇਦਾ ਹੋਵੇਗਾ ਉਹਨਾਂ ਨੇ ਕਿਹਾ ਕਿ ਜੋ ਵੀ ਪਿੰਡਾਂ ਦੇ ਵਿੱਚ ਸੜਕਾਂ ਬਣਦੀਆਂ ਨੇ ਉਹ ਵੀ ਸੈਂਟਰ ਸਰਕਾਰ ਦੇ ਵੱਲੋਂ ਬਣਾਈਆਂ ਜਾਂਦੀਆਂ ਨੇ ਜੋ ਵੀ ਮੋਹੱਲਾ ਕਲੀਨਿਕ ਨੇ ਉਹ ਵੀ ਸੈਂਟਰ ਸਰਕਾਰ ਦੇ ਬਣਾਏ ਹੋਏ। ਇੱਥੋਂ ਤੱਕ ਕਿ ਜੋ ਵੀ ਖੇਤਾਂ ਦੇ ਵਿੱਚ ਨਹਿਰੀ ਪਾਣੀ ਪਹੁੰਚਦਾ ਹੈ ਉਹ ਵੀ ਸੈਂਟਰ ਸਰਕਾਰ ਦੀ ਸਕੀਮ ਹੈ। ਜੋ ਕਣਕ ਫਰੀ ਦੇ ਵਿੱਚ ਲੋਕਾਂ ਨੂੰ ਦਿੱਤੀ ਜਾਂਦੀ ਹੈ ਉਹ ਵੀ ਸੈਂਟਰ ਸਰਕਾਰ ਦੀ ਸਕੀਮ ਹੈ। ਹੁਣ ਆ ਕਿਹਾ ਕਿ ਪੰਜਾਬ ਸਰਕਾਰ ਬਿਲਕੁਲ ਵੀ ਲੋਕਾਂ ਦੀ ਮਦਦ ਨਹੀਂ ਕਰਦੀ। ਹਰ ਵੇਲੇ ਪੰਜਾਬ ਸਰਕਾਰ ਸੈਂਟਰ ਵੱਲ ਹਿੰਮ ਤੱਕ ਦੀ ਰਹਿੰਦੀ ਹੈ ਤੇ ਕਹਿੰਦੇ ਰਹਿੰਦੇ ਨੇ ਕਿ ਸੈਂਟਰ ਨੂੰ ਲਿਖ ਕੇ ਭੇਜਾਂਗੇ ਕਿ ਤੁਹਾਨੂੰ ਮੁਆਵਜ਼ਾ ਦਿੱਤਾ ਜਾਵੇਗਾ। ਤਾਂ ਇਸ ਤੋਂ ਵਧੀਆ ਤਾਂ ਇਹੋ ਹੈ ਕਿ ਪੰਜਾਬ ਦੇ ਵਿੱਚ ਭਾਜਪਾ ਦੀ ਸਰਕਾਰ ਬਣਾਈ ਜਾਵੇ। ਅੱਜ ਗੱਲਬਾਤ ਕਰਾਂਗੇ ਰਣਦੀਪ ਸਿੰਘ ਦਿਓਲ ਜੋ ਕਿ ਹੱਤ ਦਾ ਪੰਚਾਰਜ ਹਨ ਤੁਰੀ ਤੋਂ ਭਾਜਪਾ ਦੇ ਜਿਸ ਤਰ੍ਹਾਂ ਕੇ ਸੈਂਟਰ ਸਰਕਾਰ ਵੱਲੋਂ ਜੀਐਸਟੀ ਦੇ ਵਿੱਚ ਭਾਰੀ ਛੂਟ ਦਿੱਤੀ ਗਈ ਹੈ ਉਸ ਨਾਲ ਆਮ ਲੋਕਾਂ ਨੂੰ ਕਿੰਨਾ ਫਾਇਦਾ ਹੋਵੇਗਾ ਵਪਾਰਿਕ ਵਰਗ ਨੂੰ ਕਿੰਨਾ ਫਾਇਦਾ ਹੋਵੇਗਾ ਤੇ ਕਿਸਾਨਾਂ ਨੂੰ ਕਿੰਨਾ ਫਾਇਦਾ ਹੋਵੇਗਾ ਇਹ ਸਾਰੇ ਮਸਲੇ ਬਾਰੇ ਗੱਲਬਾਤ ਕਰਾਂਗੇ ਦਿਓਲ ਸਾਹਿਬ ਦੇ ਨਾਲ ਸਤਿ ਸ਼੍ਰੀ ਅਕਾਲ ਸਰ ਸਤਿ ਸ਼੍ਰੀ ਅਕਾਲ ਜੀ ਸਰ ਕਿੰਨਾ ਕ ਫਾਇਦਾ ਹੋਵੇਗਾ ਆਮ ਵਰਗ ਨੂੰ ਜੇਕਰ ਗੱਲ ਕੀਤੀ ਜਾਵੇ ਤਾਂ ਖਾਸ ਕਰ ਮੀਡਲ ਕਲਾਸ ਹਮੇਸ਼ਾ ਹੀ ਮਹਿੰਗਾਈ ਦੀ ਚੱਕੀ ਪਿਸਦਾ ਰਹਿੰਦਾ ਹੈ ਦੇਖੋ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਜਦੋਂ ਤੋਂ ਬਣੀ ਹੈ 2014 ਤੋਂ ਉਦੋਂ ਤੋਂ ਲੈ ਕੇ ਗਰੀਬਾਂ ਵਾਸਤੇ ਤੇ ਮਿਡਲ ਕਲਾਸ ਵਾਸਤੇ ਬਹੁਤ ਸਾਰੇ ਕੰਮ ਭਾਰਤੀ ਜਨਤਾ ਪਾਰਟੀ ਵੱਲੋਂ ਕੀਤੇ ਜਾ ਰਹੇ ਆ ਜਿੱਥੇ ਮਜ਼ਦੂਰ ਵਰਗ ਵਾਸਤੇ ਗਰੀਬ ਵਾਸਤੇ इवन ਜਿਹਨਾਂ ਨੂੰ ਕਦੇ ਦੇਖਿਆ ਵੀ ਨਹੀਂ ਜਾਂਦਾ ਸੀਗਾ ਕਿਉਂਕਿ ਸਾਡਾ ਹਮੇਸ਼ਾ ਤੋਂ ਭਾਰਤੀ ਜਨਤਾ ਪਾਰਟੀ ਦਾ ਇੱਕੋ ਹੀ ਨਿਯਮ ਰਿਹਾ ਵੀ ਜਿਹੜਾ ਕਤਾਰ 'ਚ ਸਭ ਤੋਂ ਪਿੱਛੇ ਖੜਾ ਹੈ ਸਭ ਤੋਂ ਪਹਿਲਾਂ ਉਹਦੇ ਬਾਰੇ ਸੋਚਿਆ ਜਾਵੇ ਤੇ ਪਹਿਲਾਂ ਗਰੀਬਾਂ ਵਾਸਤੇ ਕੰਮ ਕੀਤੇ ਮੁਫਤ 'ਚ ਸਿਲੰਡਰ ਦਿੱਤੇ ਅਨਾਜ ਦਿੱਤਾ ਜਾਂਦਾ ਹੈ ਘਰ ਬਣਾ ਕੇ ਦਿੱਤੇ ਤੇ ਮੁਫਤ ਦੇ ਵਿੱਚ ਗਰੀਬਾਂ ਨੂੰ ਕਿਸਾਨਾਂ ਨੂੰ ਤੇ ਬਹੁਤ ਸਾਰੇ ਲੋੜਵੰਦਾ ਨੂੰ ਇਲਾਜ ਮੁਫਤ ਦੇ ਵਿੱਚ 5 ਲੱਖ ਤੱਕ ਦਾ ਦਿੱਤਾ ਗਿਆ ਉਸ ਤੋਂ ਬਾਅਦ ਮੀਡਲ ਕਲਾਸ ਵਾਸਤੇ ਟੈਕਸ ਦੇ ਵਿੱਚ ਵੱਡੀ ਰਿਬੇਟ ਦਿੱਤੀ ਗਈ ਪਿਛਲੇ ਸਾਲ ਇਸ ਸਾਲ ਇੱਕ ਵਾਰ ਫੇਰ ਤੋਂ ਮੀਡਲ ਕਲਾਸ ਵਾਸਤੇ ਗਰੀਬਾਂ ਵਾਸਤੇ ਲੋੜਵੰਦਾ ਵਾਸਤੇ ਜੀਐਸਟੀ ਦੇ ਵਿੱਚ ਵੱਡੀ ਛੋਟ ਦੇ ਕੇ ਬਹੁਤ ਵੱਡੀ ਛੋਟ ਹੈ ਇਹ ਵੱਡੀ ਛੋਟ ਦੇ ਕੇ ਲੋਕਾਂ ਨੂੰ ਏਡੀ ਵੱਡੀ ਰਾਹਤ ਦਿੱਤੀ ਗਈ ਹੈ ਕਿ ਹਰੇਕ ਬੰਦੇ ਨੂੰ ਉਸ ਦਾ ਫਾਇਦਾ ਹੋਣ ਜਾ ਰਿਹਾ ਚਾਹੇ ਕਹਿਣ ਨੂੰ ਕੁਛ ਮਰਜ਼ੀ ਕਹੀ ਜਾਈਏ ਕਈ ਲੋਕ ਕਹਿੰਦੇ ਆ ਵੀ ਨਹੀਂ ਜੀ GST ਲਾਈ ਵੀ ਤਾਂ ਪਹਿਲਾਂ ਤੁਸੀਂ ਹੋ ਸੀ ਉਸ ਤੋਂ ਪਹਿਲਾਂ ਇੰਨੇ ਜ਼ਿਆਦਾ ਕੰਪਲਿਕੇਟਿਡ ਟੈਕਸ ਦਾ ਸਿਸਟਮ ਸੀ ਇੰਨੇ ਜ਼ਿਆਦਾ ਟੈਕਸ ਲਏ ਜਾਂਦੇ ਸੀਗੇ ਵਪਾਰੀਆਂ ਦੇ ਕੋਲੋਂ ਕਿ ਬਹੁਤ ਜ਼ਿਆਦਾ ਮਹਿੰਗਾਈ ਦੇ ਦੌਰ ਦੇ ਵਿੱਚ ਦੀ ਨਿਕਲ ਰਹੀ ਸੀ ਕਿਤੇ ਨਾ ਕਿਤੇ ਮਹਿੰਗਾਈ ਨੂੰ GST ਵੰਦੇ ਵਿੱਚ ਲਿਆਂਦੀ ਕਿ ਹੁਣ GST 2.0 ਦੇ ਵਿੱਚ ਬਹੁਤ ਵੱਡੀ ਛੂਟ ਕਿਸਾਨਾਂ ਨੂੰ ਟਰੈਕਟਰਾਂ ਦੇ ਉੱਤੇ ਲੱਖ ਲੱਖ ਸਵਾ ਸਵਾ ਲੱਖ ਦੀ ਕੰਬਾਈਨਾਂ ਦੇ ਉੱਤੇ 3 3 ਲੱਖ ਦੀ ਗੱਡੀਆਂ ਲੈਣੀਆਂ ਨੇ ਕਿਸੇ ਨੇ ਮਿਡਲ ਕਲਾਸ ਨੇ ਕੋਈ ਗੱਡੀ ਲੈਣੀ ਹੈ ਜਿਹੜੀ ਮਿਡਲ ਕਲਾਸ ਦੇ ਦਾਇਰੇ ਦੇ ਵਿੱਚ ਆਉਂਦੀ ਹੈ ਉੱਥੇ 2.5 2 3 3 ਲੱਖ ਰੁਪਏ ਦੀ ਛੂਟ ਸਕੂਟਰਾਂ ਦੇ ਵਿੱਚ ਮੋਟਰਸਾਈਕਲਾਂ ਦੇ ਵਿੱਚ 25000 30000 ਦੀ ਛੂਟ ਮੈਡੀਕਲ ਇਕਵਿਪਮੈਂਟ ਦੇ ਉੱਤੋਂ ਬਿਲਕੁਲ ਜੀਐਸਟੀ ਖਤਮ ਕਰ ਦਿੱਤਾ ਤੇ ਉਹਦੇ ਉੱਤੇ ਬਹੁਤ ਵੱਡਾ ਫਾਇਦਾ ਜੇ ਕਿਸੇ ਨੇ ਇਲਾਜ ਕਰਾਉਣਾ ਕਿਉਂਕਿ ਮੁਸੀਬਤ ਦੇ ਟਾਈਮ ਦੇ ਵਿੱਚ ਲੋੜ ਪੈਂਦੀ ਹੈ ਕਿਸੇ ਨੇ ਘਰ ਬਣਾਉਣਾ ਉਹਦੇ ਵਿੱਚ ਵੱਡੀ ਛੂਟ ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਦੇ ਉੱਤੋਂ ਟੈਕਸ ਅੱਜ ਖਤਮ ਹੋ ਗਏ ਤਾਂ ਇਹ ਦਰਸਾਉਂਦਾ ਹੈ ਕਿ ਭਾਰਤੀ ਜਨਤਾ ਪਾਰਟੀ ਹਮੇਸ਼ਾ ਮੀਡਲ ਕਲਾਸ ਤੇ ਗਰੀਬ ਬੰਦੇ ਬਾਰੇ ਸੋਚਦੀ ਤੁਸੀਂ ਗੱਲ ਕੀਤੀ ਹੈ ਗੱਡੀਆਂ ਦੀ ਅਸੀਂ ਦੇਖ ਰਹੇ ਸੀਗੇ ਕਿ ਮੇਰੇ ਕਿਸੇ ਦੋਸਤ ਨੇ ਗੱਡੀ ਲੈਣੀ ਹੈ ਉਹਨਾਂ ਉਰੇ ਬੂਗੇ ਕਿੰਨੇ ਜਿਆਦਾ ਕਿ ਗੱਡੀ ਦੀ ਨੰਬਰ ਕੋਈ ਨਹੀਂ ਆ ਇਹ ਬਿਲਕੁਲ ਜਦੋਂ ਲੋਕਾਂ ਨੂੰ ਲੱਗਦਾ ਵੀ ਸਾਡਾ ਫਾਇਦਾ ਹੋ ਰਿਹਾ ਹੈ ਤਾਂ ਇੱਕਦਮ ਕਹਦੇ ਕੋਈ ਚੀਜ਼ ਜਦੋਂ ਸਸਤੀ ਹੁੰਦੀ ਹੈ ਤਾਂ ਉਹ ਖਰੀਦਣ ਵਾਸਤੇ ਲੋਕ ਜਾਂਦੇ ਆ ਕਿਉਂਕਿ ਉਹਨਾਂ ਦੀ ਪਹੁੰਚ ਦੇ ਵਿੱਚ ਆ ਜਾਂਦੀ ਹੈ ਤੇ ਅੱਜ ਮਿਡਲ ਕਲਾਸ ਦੀ ਪਹੁੰਚ ਦੇ ਵਿੱਚ ਜਿਹੜੀਆਂ ਉਹ ਗੱਡੀਆਂ ਉਹ ਲੈ ਨਹੀਂ ਸਕਦੇ ਸੀ ਕਿਉਂਕਿ ਕਲਾਸੇਜ਼ ਹੁੰਦੀਆਂ ਅਲੱਗ-ਅਲੱਗ ਉਹ ਜਿਹੜੀ ਉੱਚੀ ਕਲਾਸ ਦੀ ਗੱਡੀ ਆ ਜਿਹਨਾਂ ਨੂੰ ਮਿਲ ਰਹੀ ਹੈ ਤਾਂ ਉਹ ਲੈਣ ਦੇ ਲਈ ਉਹਨਾਂ ਨੇ ਬੁਕਿੰਗਾਂ ਸ਼ੁਰੂ ਕਰ ਦਿੱਤੀਆਂ ਨੇ ਮਿਲ ਜਾਣਗੇ ਆਉਣ ਵਾਲੇ ਸਮੇਂ ਦੇ ਵਿੱਚ ਪਰ ਉਹ ਘਰ ਦੀ ਜਿਹੜੀ ਉਹਨਾਂ ਦੀ ਇੱਛਾ ਸੀਗੀ ਜਿਹੜਾ ਇੱਕ ਸ਼ੌਂਕ ਸੀ ਉਹ ਪੂਰਾ ਹੋਣਾ ਹੈ ਘਰ ਦੀ ਜਿਹੜੀ ਲੋੜ ਸੀ ਉਹ ਪੂਰੀ ਹੋਣੀ ਹੈ ਤੇ ਜਿਹੜਾ ਕੋਈ ਘਰ ਬਣਾਉਣਾ ਚਾਹੁੰਦਾ ਉਹਦਾ ਘਰ ਬਣੂਗਾ ਜਿਹੜਾ ਕੋਈ ਮੋਟਰਸਾਈਕਲ ਸਕੂਟਰ ਲੈਣਾ ਚਾਹੁੰਦਾ ਜਿਹੜਾ ਕੋਈ ਪੜਨਾ ਚਾਹੁੰਦਾ ਉਹਦੇ ਲਈ ਵੀ ਵੱਡੀ ਛੂਟ ਹਰ ਇੱਕ ਬੰਦੇ ਦੇ ਲਈ ਛੂਟ ਦਿੱਤੀ ਗਈ ਘਰ ਦੇ ਉੱਪਰ ਜੀਐਸਟੀ ਘਟਾਈ ਹੈ ਤੇ 30 32 ਰੁਪਏ کافی ਵੱਡਾ ਫਰਕ ਪਿਆ ਇੱਕ ਬੋਰੀ ਦੇ ਉੱਪਰ ਤਾਂ ਹੁਣ ਆਮ ਲੋਕਾਂ ਨੂੰ ਜਿਹੜੇ ਘਰ ਬਣਾਉਣ ਦੀ ਸੋਚ ਰਹੇ ਨੇ ਤਾਂ ਹੁਣ ਉਹ ਬਣਾ ਸਕਦੇ ਨੇ ਉਹਨਾਂ ਨੂੰ ਬਹੁਤ ਸਸਤਾ ਪਵੇਗਾ ਹਾਂ ਬਹੁਤ ਚੀਜ਼ਾਂ ਘਰ ਦੇ ਵਿੱਚ ਵਰਤੀਆਂ ਜਾਂਦੀਆਂ ਨੇ ਉਹਨਾਂ ਦੇ ਉੱਤੋਂ ਕਾਫੀ ਟੈਕਸ ਹਟਾਏ ਗਏ ਨੇ ਤਾਂ ਉਹਨਾਂ ਨੂੰ ਬੜਾ ਫਾਇਦਾ ਹੋਣਾ ਹਰੇਕ ਘਰ ਦੀ ਲੋੜ ਹੁੰਦੀ ਹੈ ਵੀ ਸਾਡਾ ਘਰ ਹੋਵੇ ਸਾਡਾ ਆਪਣਾ ਮਕਾਨ ਹੋਵੇ ਬੇਸ਼ੱਕ ਮੋਦੀ ਸਰਕਾਰ ਨੇ ਗਰੀਬਾਂ ਦੇ ਜਿਹੜੇ ਝੁੱਗੀਆਂ ਝੋਪੜੀਆਂ ਦੇ ਵਿੱਚ ਵੀ ਰਹਿੰਦੇ ਸੀ ਉਹਨਾਂ ਨੂੰ ਅੱਜ ਸ਼ਾਨਦਾਰ आलीशान ਜਿਹੜੇ ਫਲੈਟਸ ਨੇ ਉਹ ਬਣਾ ਕੇ ਦਿੱਤੇ ਆ ਹੋਰ ਸਟੇਟਾਂ ਦੇ ਵਿੱਚ ਪੰਜਾਬ 'ਚ ਚਲੋ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨਹੀਂ ਆਈ ਹਾਲੇ ਪਰ ਬਹੁਤ ਸਾਰੇ ਘਰ ਬਣਾ ਕੇ ਦਿੱਤੇ ਆ ਹੁਣ ਜਿਹੜੇ ਲੋਕ ਆਪ ਵੀ ਮੀਡਲ ਕਲਾਸ ਦੇ ਲੋਕ ਨੇ ਉਹ ਆਪ ਘਰ ਬਣਾਉਣਾ ਚਾਹੁੰਦੇ ਆ ਉਹਨਾਂ ਦੀ ਵੀ ਇਹ ਇੱਛਾ ਪੂਰੀ ਹੋਵੇ ਇਸ ਬਾਰੇ ਕਿਸੇ ਨੇ ਸੋਚਿਆ ਤਾਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਵਿਰੋਧੀ ਕਹਿੰਦੇ ਨੇ ਕਿ ਚੋਣਾਂ ਦਾ ਟ੍ਰਿਕ ਆ ਉਸ ਤੋਂ ਬਾਅਦ ਫੇਰ ਦੁਬਾਰੇ ਵਧਾ ਦੇਣਗੇ ਯਾਰ ਮੈਨੂੰ ਸਮਝ ਨਹੀਂ ਆਉਂਦੀ ਕਿ ਚੋਣਾਂ ਦਾ ਟ੍ਰਿਕ ਚੋਣਾਂ ਦਾ ਟ੍ਰਿਕ ਹਾਲੇ ਕਿਹੜੀਆਂ ਚੋਣਾਂ ਆ ਰਹੀਆਂ ਨੇ ਕਿਉਂਕਿ ਸ਼ੂਟ ਵੀ ਕਾਫੀ ਆ 13 ਮਿੰਟ ਮੰਗੂ ਨਹੀਂ ਮੈਨੂੰ ਇਹ ਤਾਂ ਦੱਸ ਦੇਣ ਵੀ ਹਾਲੇ ਕਿਹੜੀਆਂ ਚੋਣਾਂ ਆ ਰਹੀਆਂ ਨੇ ਭਾਰਤੀ ਜਨਤਾ ਪਾਰਟੀ ਦਾ ਆਪ ਚਾਹੁੰਦੀ ਹੈ ਵੀ ਵਾਰ-ਵਾਰ ਚੋਣਾਂ ਨਾ ਹੋਣ ਇੱਕ ਵਾਰ ਚੋਣ ਹੋਵੇ ਹਾਲੇ ਕਿਹੜੀ ਚੋਣ ਆ ਰਹੀ ਹੈ ਮੈਨੂੰ ਦੱਸ ਤਾਂ ਦੇਣ ਜਿਹੜੇ ਵਿਰੋਧੀ ਕਹਿ ਰਹੇ ਨੇ ਕਿਹੜੀ ਪੰਜਾਬ ਦੇ ਵਿੱਚ ਚੋਣ ਹੈ ਕਿਹੜੀ 2027 ਦੀ ਤਿਆਰੀ ਕੱਲੀ ਪੰਜਾਬ ਦੇ ਵਿੱਚ ਹੋਊਗੀ ਨਾ 2027 ਪੂਰੇ ਦੇਸ਼ ਦੇ ਵਿੱਚ ਉਹਨਾਂ ਨੇ ਲਾਗੂ ਕੀਤਾ ਜੇ ਕੋਈ ਚੋਣ ਦਾ ਸਟੰਟ ਕਰਨਾ ਕਦੇ ਭਾਰਤੀ ਜਨਤਾ ਪਾਰਟੀ ਨੇ ਅਜੇ ਤੱਕ ਬੋਟ ਦੀ ਰਾਜਨੀਤੀ ਨਹੀਂ ਕੀਤੀ ਇਹਨਾਂ ਲੋਕਾਂ ਨੇ ਕਾਂਗਰਸੀਆਂ ਨੇ ਆਮ ਆਦਮੀ ਪਾਰਟੀ ਵਾਲਿਆਂ ਨੇ ਬੋਟ ਦੀ ਰਾਜਨੀਤੀ ਕੀਤੀ ਹੈ ਚਾਹੇ ਉਹ ਰਾਮ ਮੰਦਰ ਦੇ ਉੱਪਰ ਕਾਂਗਰਸੀ ਰਾਜਨੀਤੀ ਕਰਦੇ ਰਹੇ ਨੇ ਜਿੰਨ ਜਦੋਂ ਤੋਂ ਕਾਂਗਰਸ ਬਣੀ ਉਹ ਤੋਂ ਰਾਜਨੀਤੀ ਕਰ ਰਹੀ ਸੀ ਪਰ ਕੁਝ ਕਰਕੇ ਨਹੀਂ ਦਿਖਾਇਆ ਉਸ ਤੋਂ ਬਾਅਦ ਧਾਰਾ 370 ਦੇ ਉੱਪਰ ਰਾਜਨੀਤੀ ਕੀਤੀ ਇਹਨਾਂ ਨੇ ਵੋਟਾਂ ਲਈ ਪਰ ਭਾਰਤੀ ਜਨਤਾ ਪਾਰਟੀ ਨੇ ਕਦੇ ਇਹ ਨਹੀਂ ਸੋਚਿਆ ਵੀ ਹਾਂ ਇਹਦੇ ਨਾਲ ਸਾਨੂੰ ਵੋਟਾਂ ਪੈਣਗੀਆਂ ਜਾਂ ਨਹੀਂ ਪੈਣਗੀਆਂ ਜਨ ਹਿੱਤ ਦਾ ਕੰਮ ਕਰਾਂਗੇ ਤਾਂ ਉਹ ਵੋਟਾਂ ਪੈਣਗੀਆਂ ਚਾਹੇ ਵੋਟ ਚੋਰ ਕਹਿ ਲੋ ਉਹਨੂੰ ਚਾਹੇ ਕਿਸੇ ਦਾ ਕੰਮ ਕਰਕੇ ਵੋਟ ਲੈਣੀ ਕਹਿ ਲੋ ਕਾਂਗਰਸ ਕਹਿੰਦੀ ਵੀ ਰਾਮ ਮੰਦਰ ਰਾਦੇ ਵੋਟ ਮੰਗੋ ਬਿਲਕੁਲ ਮੰਗਾਂਗੇ ਜੀ ਕਿਉਂਕਿ ਇਹ ਲੜਾਈ ਲੜੀ ਹੈ 1992 ਤੋਂ ਲੈ ਕੇ ਲੜਾਈ ਲੜੀ ਭਾਰਤੀ ਜਨਤਾ ਪਾਰਟੀ ਨੇ ਜਦੋਂ ਸੱਤਾ ਦੇ ਵਿੱਚ ਆਈ ਭਾਰਤ ਭਾਰਤੀ ਜਨਤਾ ਪਾਰਟੀ ਪੂਰਨ ਬਹੁਮਤ ਬਲਿਆ ਤਾਂ ਉਹਦੇ ਵਾਸਤੇ ਲੜਾਈ ਲੜੀ ਤੇ ਅੱਜ ਰਾਮ ਮੰਦਰ ਦੀ ਜੇ ਕਿਸੇ ਨੇ ਕਿਰਪਾ ਕੀਤੀ ਕਿਉਂਕਿ ਭਗਵਾਨ ਦੀ ਕਿਰਪਾ ਤੋਂ ਬਣਾ ਨਹੀਂ ਹੋ ਸਕਦਾ ਸੀ ਉਹ ਜਿਨ੍ਹਾਂ ਨੇ ਕੰਮ ਕੀਤਾ ਜਿਨ੍ਹਾਂ ਨੇ ਮਿਹਨਤ ਕੀਤੀ ਕਿਉਂਕਿ ਪਰ ਭਗਵਾਨ ਵੀ ਉਹਦੇ ਉੱਤੇ ਹੀ ਕਿਰਪਾ ਕਰਦਾ ਜਿਹੜਾ ਮਿਹਨਤ ਕਰਦਾ ਤੇ ਉਹਨਾਂ ਦੀ ਲਗਨ ਸੀ ਤੇ ਅੱਜ ਰਾਮ ਮੰਦਰ ਤੇ ਦਰਸ਼ਨ ਕਰਨ ਜਾਂਦੇ ਨੇ ਆਲੀਸ਼ਾਨ ਰਾਮ ਮੰਦਰ ਬਣਿਆ ਹੋਇਆ ਤਾਂ ਲੋਕ ਉੱਥੇ ਜਾਂਦੇ ਨੇ ਤੇ ਖੁਸ਼ ਵੀ ਹੁੰਦੇ ਨੇ ਤੇ ਜਿਨ੍ਹਾਂ ਨੇ ਉਹ ਬਣਵਾਇਆ ਤਾਂ ਉਹਨਾਂ ਨਾਲ ਜੁੜਦੇ ਵੀ ਨੇ ਉੱਥੇ ਕਿਉਂ ਸੀ ਡਾਰੇ ਕੋਈ ਕਈ ਵਾਰ ਬਜਾ ਹੋ ਜਾਂਦੀ ਹੈ ਕਈ ਵਾਰ ਗਲਤਫਹਿਮੀਆਂ ਹੋ ਜਾਂਦੀਆਂ ਨੇ ਉਹਨਾਂ ਵਾਲੇ ਸਮੇਂ ਦੇ ਵਿੱਚ ਜਿੱਥੇ ਇਸ ਪੂਰੇ ਭਾਰਤ ਦੇ ਵਿੱਚ ਪਤਾ ਲੱਗਿਆ ਲੋਕਾਂ ਨੂੰ ਕੋਈ ਇਹਨਾਂ ਨੇ ਇੱਕ ਟੈਕਟਿਕ ਬਣਾਇਆ ਵੀ ਪਤਾ ਨਹੀਂ ਇਹ 400 ਸੀਟਾਂ ਆ ਜਾਣਗੀਆਂ ਉਸ ਤੋਂ ਬਾਅਦ ਕੀ ਹੋਜੂਗਾ ਭਾਰਤੀ ਜਨਤਾ ਪਾਰਟੀ ਹਮੇਸ਼ਾ ਸੰਵਧਾਨ ਦੇ ਨਾਲ ਚੱਲੀ ਹੈ ਇੱਕ ਦੂਜੀਆਂ ਪਾਰਟੀਆਂ ਦੇ ਵਾਂਗੂ ਸੰਵਧਾਨ ਨੂੰ ਤੋੜਨ ਦੀ ਗੱਲ ਕਦੇ ਵੀ ਨਹੀਂ ਕੀਤੀ ਭਾਰਤੀ ਜਨਤਾ ਪਾਰਟੀ ਜਿਸ ਤਰ੍ਹਾਂ ਆਪਾਂ ਦੇਖਿਆਗਾ ਕਿ ਪੰਜਾਬ ਦੇ ਵਿੱਚ ਕਿਸਾਨ ਹਮੇਸ਼ਾ ਹੀ ਭਾਜਪਾ ਦੇ ਖਿਲਾਫ ਰਹੇ ਨੇ ਤਾਂ ਜੋ ਉਹਨਾਂ ਦੇ ਸੰਧਾ ਵਿੱਚ ਉਹਨਾਂ ਨੂੰ ਸ਼ੋਰਟ ਮਿਲੀ ਜਿਵੇਂ ਟਰੈਕਟਰ ਹੋ ਗਿਆ ਜਾਂ ਕੋਈ ਟਰਾਲੀ ਲੈਣ ਆਏ ਉਹਨਾਂ ਨੇ ਕੋਈ ਸਮਾਨ ਲੈਣਾਗਾ ਇਹ ਤਾਂ ਸਾਰਿਆ ਵਸਤੀ ਹੈ ਤਾਂ ਇਹ ਜਮੀਨੀ ਪੱਧਰ ਤੇ ਤਾਂ ਗੱਲ ਕੀਤੀ ਜਾਵੇ ਚਾਹੇ ਆਪਾਂ ਨੂੰ ਫੀਡ ਕੋਈ ਲਾਈ ਜਮੀਨੀ ਪੱਧਰ ਤੇ ਭਾਜਪਾ ਪੰਜਾਬ ਦੇ ਵਿੱਚ ਮਜ਼ਬੂਤ ਹੋਈ ਹੈ ਤੇ ਇਹ ਜੋ ਜੀਐਸਟੀ ਛੱਡਣ ਦੇ ਨਾਲ ਲੱਗਦਾ ਹੈ ਕਿ ਪਿੰਡਾਂ ਦੇ ਵਿੱਚ ਵੀ ਉਹ ਮਜ਼ਬੂਤ ਹੋਏਗੀ। ਹਾਂ ਬਿਲਕੁਲ ਪਿੰਡਾਂ ਵਾਲਿਆਂ ਨੂੰ ਵੀ ਪਤਾ ਲੱਗ ਰਿਹਾ ਸੀ ਪਿੰਡਾਂ ਦੇ ਵਿੱਚ ਵਿਛਰਦੇ ਆ ਮੈਂ ਆਪਣੇ ਇਲਾਕੇ 'ਚ ਵਿਛਰਦਾ ਬਾਕੀ ਵੀ ਜਗ੍ਹਾ ਦੇ ਉੱਤੇ ਜਾਂਦੇ ਆ। ਤੇ ਪਿੰਡਾਂ ਦੇ ਵਿੱਚ ਲੋਕ ਚਾਹ ਰਹੇ ਆ ਵੀ ਇਸ ਵਾਰ ਭਾਜਪਾ ਨੂੰ ਆਪਾਂ ਨੂੰ ਮੌਕਾ ਦੇਣਾ ਚਾਹੀਦਾ ਹੈ। ਇਹ ਕੱਲਾ ਮੌਕਾ ਇਸ ਕਰਕੇ ਨਹੀਂ ਜਾ ਰਹੇ ਵੀ ਹਾਂ ਦੇਖਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਆਮ ਆਦਮੀ ਪਾਰਟੀ ਨੇ ਦੇਖ ਲਿਆ। ਭਾਰਤੀ ਜਨਤਾ ਪਾਰਟੀ ਨੇ ਕੰਮ ਕਰਕੇ ਦਿਖਾਏ ਆ ਹਰਿਆਣਾ ਦੇ ਵਿੱਚ ਤੀਜੀ ਵਾਰ ਸਰਕਾਰ ਬਣੀ ਆ। ਯੂਪੀ ਦੇ ਵਿੱਚ ਵਾਰ-ਵਾਰ ਸਰਕਾਰ ਬਣੀ ਐ ਐਮਪੀ ਦੇ ਵਿੱਚ ਗੁਜਰਾਤ ਦੇ ਵਿੱਚ ਜਿੱਥੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਉਂਦੀ ਆ ਤਾਂ ਉੱਥੇ ਕੰਮ ਕਰਕੇ ਦਿਖਾਉਂਦੇ ਆ ਅੱਜ ਵੀ ਪੰਜਾਬ ਦੇ ਵਿੱਚ ਕੋਈ ਮੰਗ ਉੱਠ ਰਹੀ ਐ ਵੀ ਬੀਜੇਪੀ ਸਾਨੂੰ ਇਹ ਦੇ ਦੇਵੇ ਕੇਂਦਰ ਦੀ ਸਰਕਾਰ ਤੋਂ ਇਹ ਲੈਣਾ ਪਊਗਾ ਸਰ ਕੇਂਦਰ ਦੀ ਸਰਕਾਰ ਤੋਂ ਹੀ ਸਾਰਾ ਕੁਝ ਲੈਣਾ ਐ ਬੀਜੇਪੀ ਦੀ ਸਰਕਾਰ ਤੋਂ ਹੀ ਸਾਰਾ ਕੁਝ ਲੈਣਾ ਤਾਂ ਪਿੰਡ ਦੇ ਲੋਕ ਸੋਚ ਰਹੇ ਆ ਵੀ ਕਿਉਂ ਨਾ ਭਾਰਤੀ ਜਨਤਾ ਪਾਰਟੀ ਦੀ ਉਹ ਸਰਕਾਰ ਹੋ ਗਈ ਵਾਦੇ ਵੱਡੇ ਵੱਡੇ ਕੀਤੇ ਗਏ ਸੀ ਇਹ ਇੱਥੋਂ ਤੱਕ ਕਹਿ ਦਿੱਤਾ ਸੀ ਮੁੱਖ ਮੰਤਰੀ ਭਗਵੰਤ ਮਾਨ ਨੇ ਕਿ ਸਾਡਾ ਪੰਜਾਬ ਦਾ 1.70 ਹਜ਼ਾਰ ਕਰੋੜ ਰੁਪਏ ਦਾ ਬਜਟ ਹੈ ਉਹਦੇ ਚ 20% ਕਰਪਸ਼ਨ ਹੁੰਦੀ ਹੈ ਲਗਭਗ 34000 ਕਰੋੜ ਰੁਪਿਆ ਕਹਿੰਦੇ ਕਰਪਸ਼ਨ ਹੋ ਜਾਂਦੀ ਹੈ ਅਸੀਂ ਉਹ ਬਚਾਵਾਂਗੇ ਤਾਂ ਕੀ ਭਗਵੰਤ ਮਾਨ ਹੁਰੀ ਜਵਾਬ ਦੇਣਗੇ ਇਸ ਗੱਲ ਦਾ ਵੀ ਜਿਹੜਾ ਅੱਜ 34000 ਰੁਪਿਆ ਤੁਸੀਂ ਕਰਪਸ਼ਨ ਦੇ ਵਿੱਚੋਂ ਬਚਾਇਆ ਹੈ ਕਿ ਉਹ ਕਰਪਸ਼ਨ ਤੁਹਾਡੇ ਲੋਕ ਕੌਣ-ਕੌਣ ਕਰ ਰਹੇ ਹੈ ਕੱਲ ਬੜਾ ਵੱਡਾ ਗੰਭੀਰ ਇਲਜ਼ਾਮ ਲੱਗਿਆ ਆਪਣੇ ਸੰਗਰੂਰ ਦੇ ਹਰਪਾਲ ਸਿੰਘ ਛੀਮਾ ਜੀ ਤੇ ਕਿ ਤੁਸੀਂ ਜਿਹੜੇ ਐਕਸਾਈਜ਼ ਹੈ ਉਹਦੇ ਵਿੱਚੋਂ ਮੋਟਾ ਪੈਸਾ ਖਾ ਰਹੇ ਹੋ ਕੀ ਇਸ ਗੱਲ ਦਾ ਜਵਾਬ ਦੇਣਗੇ ਕਿਉਂਕਿ ਉਹਨਾਂ ਨੇ ਆਪ ਕਿਹਾ ਸੀ ਵੀ 34000 ਕਰੋੜ ਰੁਪਏ ਦਾ ਐਕਸਾਈਜ਼ ਤੇ ਰੇਟੇ ਦੇ ਵਿੱਚੋਂ ਪੈਸਾ ਲੈ ਕੇ ਆਵਾਂਗੇ ਇਹਦਾ ਮਤਲਬ ਕਿਤੇ ਨਾ ਕਿਤੇ ਕੋਈ ਠੱਗੀ ਕਰ ਰਿਹਾ ਹੈ ਕੱਲ ਇਲਜ਼ਾਮ ਲਾਇਆ ਉਹਦੇ ਉੱਤੇ ਕੀ ਇਹ ਕੋਈ ਜਿਹੜੀ ਪਾਰਸ਼ੀਅਲਟੀ ਤੋਂ ਬਿਨਾ ਕੋਈ ਇਹਦੇ ਉੱਤੇ ਜਾਂਚ ਕਰਵਾਉਣਗੇ ਕੀ ਕੋਈ ਕੇਂਦਰੀ ਏਜੰਸੀ ਤੋਂ ਜਾਂਚ ਕਰਵਾਉਣਗੇ ਵੀ ਹਾਂ ਸਾਡੇ ਉੱਤੇ ਇਲਜ਼ਾਮ ਲੱਗੇ ਨੇ ਪਹਿਲਾਂ ਤਾਂ ਇਹ ਬਣਾ ਕਹਿੰਦੇ ਸੀ ਕੋਈ ਸਾਡਾ ਐਮਐਲਏ ਹੋਵੇ ਚਾਹੇ ਕੋਈ ਬਗਾਨਾ ਹੋਵੇ ਅਸੀਂ ਹਰ ਇੱਕ ਨੂੰ ਇੱਕੋ ਜੀ ਜਾਂਚ ਕਰਾਵਾਂਗੇ ਤਾਂ ਤੇ ਜਾਂਚ ਹੋਣੀ ਚਾਹੀਦੀ ਹੈ 34000 ਕਰੋੜ ਰੁਪਇਆ ਖਾਦਾ 12000 ਕਰੋੜ ਰੁਪਇਆ ਲੋਕਾਂ ਦੀ ਆਫਤ ਦੇ ਸਮੇਂ ਦੇ ਉੱਤੇ ਕੰਮ ਆਉਣ ਵਾਲਾ ਜਿਹੜਾ ਸੈਂਟਰ ਸਰਕਾਰ ਨੇ ਦਿੱਤਾ ਉਹ ਖਾਦਾ ਉਹਦੇ ਉੱਤੇ ਜਾਂਚ ਕਰਾਓ ਨਾ ਅੱਜ ਕਿਉਂ ਤੁਸੀਂ ਗੋਲਮੋਲ ਗੱਲਾਂ ਕਰਕੇ ਇਹਨੂੰ ਖਤਮ ਕਰ ਰਹੇ ਹੋ ਇਸ ਕਰਕੇ ਭਾਰਤੀ ਜਨਤਾ ਪਾਰਟੀ ਜਿਹੜੀ ਸਾਫ਼ ਸੁਥਰੀ ਸਰਕਾਰ ਹੈ ਅੱਜ ਹਰਿਆਣਾ ਦੇ ਵਿੱਚ ਵੀ ਹੜਾ ਆਈ ਸੀ ਹਰਿਆਣੇ ਨੇ ਕਿਸੇ ਤੋਂ ਪੈਸੇ ਨਹੀਂ ਮੰਗੇ ਆਪਣਾ ਜਿਹੜਾ ਉਹਨਾਂ ਨੇ ਕਿਹਾ ਕਿ ਅਸੀਂ ਕੀਲੇ ਦੇ 15000 ਰੁਪਏ ਦੇਵਾਂਗੇ ਉਹ ਦੇ ਚੁੱਕੇ ਐ 16000 ਕਰੋੜ ਮੋਰਦੀ ਸਾਹਿਬ ਨੇ ਕਿਹਾਗਾ ਕਿ ਪਿਆਉਣ ਦੇਵਾਂਗੇ ਲੇਕਿਨ ਪਹਿਲਾਂ ਉਸ 12000 ਕਰੋੜ ਦਾ ਹਿਸਾਬ ਨੇ ਉਹਨਾਂ ਨੇ 1600 ਕਰੋੜ ਰੁਪਇਆ ਦਿੱਤਾ ਜੀ ਫੌਰੀ ਰਾਹਤ ਤੇ ਮੰਤਰੀ ਜੀ ਨੇ ਇਹ ਵੀ ਗੱਲ ਕਹਿਤੀ ਕਿਉਂਕਿ ਅੱਜ ਤੁਸੀਂ ਹੜ੍ਹਾਂ ਦੇ ਵਿੱਚ ਮੈਂ ਫਿਰੋਜ਼ਪੁਰ ਦਾ ਇੰਚਾਰਜ ਆ ਮੈਂ ਫਿਰੋਜ਼ਪੁਰ ਦੇ ਵਿੱਚ ਗਿਆ ਹੜ੍ਹਾਂ ਦੇ ਵਿੱਚ ਲੋਕ ਇਹ ਗੱਲ ਕਹਿ ਰਹੇ ਆ ਕਿ ਜੀ ਇਹਨਾਂ ਨੂੰ ਪੰਜਾਬ ਵਾਲਿਆਂ ਨੂੰ ਪੈਸੇ ਨਾ ਦਿਓ ਜੀ ਇਹ ਖਾ ਜਾਣਗੇ ਸਾਨੂੰ 2023 'ਚ ਵੀ ਨਹੀਂ ਦਿੱਤੇ ਇਸ ਕਰਕੇ ਉਹ 1600 ਕਰੋੜ ਰੁਪਇਆ ਜਦੋਂ ਇਹਨਾਂ ਨੇ ਬਣਾ ਕੇ ਦਿੱਤਾ ਦੇਰੀ ਇਹ ਨਾਲੋਂ ਹੋ ਰਹੀ ਆ ਕਿਉਂਕਿ ਇਹ ਕਹਿੰਦੇ ਨੇ ਅਸੀਂ 15 16 ਤਰੀਕ ਤੱਕ ਕਰਕੇ ਦੇਵਾਂਗੇ ਜੀ ਗਰਦਾਵਰੀਆਂ ਤੇ ਉਸ ਤੋਂ ਬਾਅਦ ਜਿੰਨਾ ਲੋਕਾਂ ਦੇ ਖਾਤੇ ਦੇ ਵਿੱਚ ਇਹ ਪੈਸਾ ਕਹਿਣਗੇ ਲੋਕਾਂ ਦੇ ਸਿੱਧੇ ਖਾਤੇ ਦੇ ਵਿੱਚ ਜਾਊਗਾ ਕਿਸੇ ਨੂੰ ਖੱਜਲ ਖਵਾਰ ਕਿਸੇ ਨੂੰ ਅਫਸਰਾਂ ਦੇ ਗੇੜੇ ਮਿੰਤਾ ਤਰਲੇਕਰ ਦੇ ਲੋੜ ਜਿਹੜਾ 12000 ਕਰੋੜ ਪਿਆੜ ਕੇ ਆ ਪਿਆ ਉਹ ਜਿਹਦਾ ਹਿਸਾਬ ਨਹੀਂ ਉਹਦੀ ਜਾਂਚ ਹੋਣੀ ਚਾਹੀਦੀ ਤੇ ਮੈਂ ਤਾਂ ਆਪ ਕਹਣਾ ਉਹਦੀ ਜਾਂਚ ਹੋਣੀ ਚਾਹੀਦੀ ਕੋਈ ਸੈਂਟਰ ਕਰਾਵੇ ਹਾਂ ਸੈਂਟਰ ਤੋਂ ਜਾਂਚ ਅਸੀਂ ਕੱਲ ਵੀ ਸਾਡੀ ਜਿਹੜੀ ਜਨਤਾ ਦੀ ਵਿਧਾਨ ਸਭਾ ਸੀ ਉੱਥੇ ਸਾਡੇ ਪ੍ਰਧਾਨ ਜੀ ਅਸ਼ਵਨੀ ਜੀ ਨੇ ਵੀ ਕਿਹਾ ਕਿ ਮਤਾ ਵੀ ਪਾਸ ਕੀਤਾ ਇੱਕ ਵੀ ਸੈਂਟਰ ਤੋਂ ਜਾਂਚ ਉਹਨਾਂ ਨੂੰ ਪੈਸੇ ਪਾ ਜੀ 50000 ਰੁਪਏ ਪਾਉਂਗਾ ਤੁਹਾਡੇ ਸੈਂਟਰ ਦੇ ਮਹਿਕਮੇ ਇੱਥੇ ਜੇ ਸੈਂਟਰ ਤੋਂ ਫੰਡ ਆਉਂਦਾਗਾ ਤਾਂ ਉਸ ਮਹਿਕਮੇ ਨਾਲ ਹੀ ਪੈਸੇ ਲੱਗਣੋਂ ਤਾਂ ਕਿ ਲੋਕਾਂ ਤੱਕ ਪੈਸੇ ਪਹੁੰਚੇ ਦੇਖੋ ਇੱਕ ਫੈਡਰਲ ਸਟਰਕਚਰ ਹੁੰਦਾ ਹੈ ਫੈਡਰਲ ਸਟਰਕਚਰ ਦੇ ਵਿੱਚ ਜਿਹੜੀ ਪੰਜਾਬ ਦੀ ਸਰਕਾਰ ਹੈ ਜਾਂ ਜੋ ਥੱਲੇ ਪੰਚਾਇਤਾਂ ਨੇ ਉਹ ਸਿਸਟਮ ਦੇ ਵਿੱਚ ਚੱਲਣਾ ਪੈਂਦਾ ਪਰ ਅੱਜ ਪਹਿਲੀ ਸਰਕਾਰ ਹੈ ਜਿਹਦੇ ਉੱਤੇ ਇੰਨਾ ਭਰੋਸਾ ਪਹਿਲਾਂ ਲੋਕਾਂ ਨੇ ਜਿਤਾਇਆ ਜੀ 92 ਐਮਐਲਏ ਜਿਤਾ ਕੇ ਸਰਕਾਰ ਬਣਾਈ ਅੱਜ ਪਹਿਲੀ ਸਰਕਾਰ ਹੈ ਜਿੱਤੇ ਉੱਥੋਂ ਬਿਲਕੁਲ ਭਰੋਸਾ ਉੱਠ ਗਿਆ ਲੋਕਾਂ ਦਾ ਲੋਕ ਕਿਸੇ ਨੂੰ ਵੀ ਜਾ ਕੇ ਛੇੜ ਲੋ ਤੁਸੀਂ ਹੜਾ ਵਾਲੇ ਇਲਾਕੇ ਦੇ ਵਿੱਚ ਮੈਂ ਕਹਿੰਦਾ ਇਹਨਾਂ ਨੂੰ ਪੈਸੇ ਨਾ ਦਿਓ ਜੀ ਸਿੱਧੇ ਖਾਤੇ 'ਚ ਜਿੱਮੇ 2-2000 ਰੁਪਏ ਆਉਂਦਾ ਹੈ ਪ੍ਰਧਾਨ ਮੰਤਰੀ ਸਨਮਾਨ ਨਿਧੀ ਦਾ ਉਸੇ ਤਰੀਕੇ ਦੇ ਨਾਲ ਸਾਡੇ ਖਾਤਿਆਂ 'ਚ ਪੈਸੇ ਹੋਣੇ ਚਾਹੀਦੇ ਇਹ ਲੋਕ ਤਾਂ ਪੈਸੇ ਖਾ ਜਾਣਗੇ ਕਿਉਂਕਿ ਇਹਨਾਂ ਨੇ 400 ਕਰੋੜ ਰੁਪਏ ਦਾ ਸਿਰਫ ਔਰ ਸਿਰਫ ਕੇਜਰੀਵਾਲ ਨੂੰ ਜਹਾਜ਼ਾਂ ਦੇ ਉੱਤੇ ੜਾਉਣ ਤੇ ਲਾ ਦਿੱਤਾ ਬਾਕੀ ਸਾਰਾ ਪੈਸਾ ਐਡਵਰਟਾਈਜ਼ਮੈਂਟ ਦੇ ਉੱਤੇ ਲਾ ਦਿੱਤਾ ਹੁਣ ਇਨਾਂ ਨੇ ਜਗ੍ਹਾ-ਜਗ੍ਹਾ ਤੇ ਐਡਵਰਟਾਈਜ਼ਮੈਂਟ ਕਰ ਰੱਖੀ ਆ ਵੀ 2 ਅਕਤੂਬਰ ਨੂੰ ਜੀ ਅਸੀਂ 10 ਲੱਖ ਦਾ ਤੁਹਾਨੂੰ ਬੀਮਾ ਦਿਆ ਕਰਾਂਗੇ ਸਿਹਤ ਲਈ ਮੈਂ ਕਿੱਥੇ ਗਿਆ ਹੋ ਕਿੰਨੇ ਪੈਸੇ ਖਰਾਬ ਕੀਤੇ ਨੇ ਐਡਵਰਟਾਈਜ਼ਮੈਂਟ ਦੇ ਉੱਤੇ ਕੌਣ ਦੇਊਗਾ ਉਹਦਾ ਜਵਾਬ ਕੀ ਜਵਾਬ ਦੇਣ ਨੂੰ ਤਿਆਰ ਆ ਸਰਕਾਰ ਕੋਈ ਜਵਾਬ ਨਹੀਂ ਦੇਣਾ ਕਿੱਥੇ ਆ ਜਵਾਬ ਦੇ ਕਦੇ ਤੁਸੀਂ ਅੰਦੋਲਨ ਕਰਿਆ ਕਰਦੇ ਸੀ ਅੱਜ ਅੰਦੋਲਨ ਦੇ ਵਿੱਚੋਂ ਨਿਕਲੀ ਹੋਈ ਪਾਰਟੀ ਤੇ ਬਣਾਈ ਹੋਈ ਸਰਕਾਰ ਅੱਜ ਲੋਕਾਂ ਨੂੰ ਜਵਾਬ ਦੇਣੀ ਹੈ ਹੁਣ ਤੁਸੀਂ ਪਿੰਡਾਂ ਵਿੱਚ ਜਾਣੇ ਲੋਕਾਂ ਦੇ ਵਿੱਚ ਵਿਚਰਦੇ ਹੋ ਕਿਹੋ ਜੇ ਮੁਕਫਰ ਲੱਗ ਰਹੇ ਨੇ ਹਾਲਾਤ ਲੱਗ ਰਹੇ ਨੇ ਭਾਈ ਬਦੇ ਪੰਜਾਬ ਦੀ ਗੱਲ ਕੀਤੀ ਹੈ ਦੇਖੋ ਅੱਜ ਜੇ ਕਿਸੇ ਤੋਂ ਉਮੀਦ ਬੱਜੀ ਹੋਈ ਹੈ ਨਾ ਲੋਕਾਂ ਦੀ ਤਾਂ ਉਹ ਭਾਰਤੀ ਜਨਤਾ ਪਾਰਟੀ ਤੋਂ ਬੱਜੀ ਹੈ ਕਿਉਂਕਿ ਇਹਨਾਂ ਨੇ ਕਰਕੇ ਦਿਖਾਇਆ ਬਾਕੀ ਸਟੇਟਾਂ ਦੇ ਵਿੱਚ ਅੱਜ ਵੱਡੀਆਂ-ਵੱਡੀਆਂ ਸੜਕਾਂ ਵੱਡੀਆਂ-ਵੱਡੀਆਂ ਲੈਣਾ ਦਾ ਜਾਲ ਵਿਛ ਗਿਆ ਮਾਲਵੇ ਵਾਸਤੇ ਬੰਦੇ ਭਰ ਟ੍ਰੇਨ ਜਗਾ ਜਗਾ ਤੇ ਉੱਤੇ ਰੇਲਵੇ ਸਟੇਸ਼ਨ ਨਵੇਂ ਪਿੰਡਾਂ ਦੇ ਵਿੱਚ ਵੀ ਜਾਉਂਗੇ ਤੁਸੀਂ ਆਪਾਂ ਨੂੰ ਪਤਾ ਹੀ ਨਹੀਂ ਪਿੰਡਾਂ ਦੇ ਵਿੱਚ ਵੀ ਆਪਾਂ ਜਾਵਾਂਗੇ ਤਾਂ ਪਿੰਡਾਂ ਦੇ ਵਿੱਚ ਵੀ ਸ਼ਾਨਦਾਰ ਰੇਲਵੇ ਸਟੇਸ਼ਨ ਬਣਾਏ ਨਹੀਂ ਕਿਉਂ ਬਣਾਏ ਨਹੀਂ ਜਿਵੇਂ ਮੈਂ ਪਹਿਲਾਂ ਕਿਹਾ ਗਰੀਬਾਂ ਦੀ ਸਵਾਰੀ ਹੈ ਮੀਡਲ ਕਲਾਸ ਦੀ ਸਵਾਰੀ ਹੈ ਕਦੇ ਸੋਚਿਆ ਹੀ ਨਹੀਂ ਸੀ ਇਹਨਾਂ ਨੇ ਕਿਉਂਕਿ ਇਹ ਤਾਂ ਜਹਾਜ਼ਾਂ ਚ ਉਤਰਨ ਵਾਲੇ ਸੀਗੇ ਰਾਹੁਲ ગાંધી ਹੁਣੀ ਤਾਂ ਕਦੇ ਇਹਨਾਂ ਨੇ ਸੋਚਿਆ ਹੀ ਨਹੀਂ ਸੀ ਵੀ ਰੇਲਵੇ ਸਟੇਸ਼ਨ ਵੀ ਸਾਫ਼ ਸੁਥਰੇ ਬਣਾਉਣੇ ਹੁੰਦੇ ਆ ਰੇਲਵੇ ਰੇਲ ਗੱਡੀਆਂ ਵੀ ਵਧੀਆ ਹੋਣੀਆਂ ਚਾਹੀਦੀਆਂ ਸਾਫ਼ ਸੁਥਰੀਆਂ ਕਦੇ ਨਹੀਂ ਸੋਚਿਆ ਸੀ ਸੜਕਾਂ ਵੀ ਚਾਹੀਦੀਆਂ ਲੋਕਾਂ ਨੂੰ ਇਨਫਰਾਸਟ੍ਰਕਚਰ ਵਾਸਤੇ ਕਦੇ ਨਹੀਂ ਸੋਚਿਆ ਸੀ ਬਾਦਲ ਸਾਹਿਬ ਤੁਰੇ ਫਿਰ ਰਹੇ ਨੇ ਉਹਨੂੰ ਹੜਪੀੜਤਾ ਦੀ ਸਹਾਇਤਾ ਕਰ ਰਹੇ ਨੇ ਪੈਸੇ ਵੀ ਖੁੱਲੇ ਦੇ ਰਹੇ ਨੇ ਤੇਲ ਪਾਣੀ ਵੀ ਖੁੱਲਾ ਦੇ ਰਹੇ ਨੇ ਡੰਗਰਾਂ ਦੇ ਜੋ ਪੱਠੇ ਹਰਾਚਾਰਾ ਹੋ ਗਿਆ ਉਹ ਵੀ ਦੇ ਰਹੇ ਨੇ ਕੀ ਕਹਾਂ ਜਾਂਗਾ ਨਾਲੇ ਦੇਖੋ ਜੀ ਬਾਦਲ ਸਾਹਿਬ ਫਿਰ ਰਹੇ ਆ ਤੇ ਬਾਦਲ ਸਾਹਿਬ ਲੋ ਵੀ ਪਹਿਲਾਂ ਤਾਂ ਇਹ ਬਾਦਲ ਸਾਹਿਬ ਨੇ ਜਿੱਥੋਂ ਪੈਸਾ ਕਮਾਇਆ ਸਾਰਿਆਂ ਨੂੰ ਪਤਾ ਜੋ ਪੈਸਾ ਵੰਡ ਵੀ ਦੇਣਗੇ ਉਹ ਕੋਈ ਵੱਡੀ ਗੱਲ ਨਹੀਂ ਹੈ ਜਿਹੜੀ ਸਰਕਾਰ ਦੀ ਜਵਾਬਦੇਹੀ ਜ਼ਿਆਦਾ ਵੱਧ ਜਾਂਦੀ ਉਹਨਾਂ ਦੀ ਜਵਾਬਦੇਹੀ ਨਹੀਂ ਹੈਗੀ ਅੱਜ ਵੰਡ ਰਿਹਾ ਚਲੋ ਕਿਸੇ ਟਾਈਮ ਕਿਤੇ ਬਣਾਇਆ ਵੀ ਉਹਨਾਂ ਤੇ ਇਲਜ਼ਾਮ ਵੀ ਬਹੁਤ ਵੱਡੇ ਵੱਡੇ ਆ ਤੇ ਜਵਾਬਦੇਹੀ ਸਰਕਾਰ ਦੀ ਵੱਧ ਜਾਂਦੀ ਕਿਉਂਕਿ ਉਹ ਤਾਂ ਕਾਫੀ ਟਾਈਮ ਤੋਂ ਸਰਕਾਰ ਤੋਂ ਬਾਹਰ ਅੱਜ ਭਗਵੰਤ ਮਾਨ ਹੁਰੀ ਕੇਜਰੀਵਾਲ ਹੁਣੀ ਦੱਸਣ ਕੇਜਰੀਵਾਲ ਹੁਣੀ ਕਹਿੰਦੇ ਸੀ ਕਹਿੰਦੇ ਅਸੀਂ ਦਿੱਲੀ ਤੋਂ ਪੈਸਾ ਇਕੱਠਾ ਕਰਕੇ ਭੇਜਾਂਗੇ ਸੁਣਿਆ ਨਾ ਤੁਸੀਂ ਦਿੱਲੀ ਵਾਲੇ ਤੋਂ ਪੈਸਾ ਇਕੱਠਾ ਕਿੰਨਾ ਪੈਸਾ ਭੇਜਤਾ ਹੀ ਦੱਸੋ ਅੱਜ ਹਰਿਆਣੇ ਦੇ 5 ਕਰੋੜ ਰੁਪਏ ਭੇਜਿਆ ਦਿੱਲੀ ਸਰਕਾਰ ਨੇ 5 ਕਰੋੜ ਰੁਪਏ ਭੇਜਿਆ ਗੁਜਰਾਤ ਨੇ 5 ਕਰੋੜ ਰੁਪਏ ਭੇਜਿਆ ਕਿੰਨਿਆ 7-8 ਸਟੇਟਾਂ ਨੇ ਜਿੱਦੇ ਚ ਬੀਜੇਪੀ ਦੀ ਸਰਕਾਰ ਹੈ ਉਹਨਾਂ ਨੇ 5-5 ਕਰੋੜ ਰੁਪਏ ਪੰਜਾਬ ਤੁਸੀਂ ਦੱਸੋ ਨਾ ਵੀ ਤੁਹਾਡੀ ਸਰਕਾਰ ਬਣਾਈ ਹੋਈ ਇੱਥੇ ਦਿੱਲੀ ਤੋਂ ਕਿੰਨੇ ਇਕੱਠੇ ਕਰਕੇ ਭੇਜੇ ਪੈਸੇ ਉਛਲੀ ਪੇ ਜਾ ਗੱਲਾਂ ਬੱਤਾ ਮਾਰ ਕੇ ਸਾਰ ਦਿੰਦੇ ਹੜਾ ਆਏ ਨੇ ਉਹ ਲੋਕ ਤਾਂ ਹੁਣ ਹੁਣ ਮੰਗ ਰਹੇ ਨੇ ਕਿ ਸਾਨੂੰ ਹੁਣ ਲੋੜ ਹੈ ਐਲਾਨ ਕਰਤਾ ਚਲੋ ਮੁੱਖ ਮੰਤਰੀ ਨੇ ਐਲਾਨ ਕਰਤਾ ਕਿ ਸਾਰੇ ਪੈਸੇ ਦਿੱਤੇ ਜਾਣਗੇ ਮਿੱਲੇ ਦਾ ਹਲੇ ਪਿਛਲੇ ਨਹੀਂ ਲੋਕ ਤਾਂ ਕਹਿੰਦੇ ਸਾਨੂੰ ਤਾਂ ਹੁਣ ਲੋੜਾ ਸੀ ਭੁੱਖੇ ਲੋਣ ਬੈਠੇ ਆ ਲੋਕਾਂ ਦੇ ਖੇਤਾਂ ਵਿੱਚ ਅਜੇ ਪਾਣੀ ਖੜਾ ਐ ਏਡੇ ਤਰਾਸਦੀ ਹੈ ਜੀ ਜਦੋਂ 2023 ਦੇ ਵਿੱਚ ਇਹਨਾਂ ਨੇ ਪੈਸੇ ਦਿੱਤੇ ਨੇ 5-5000 ਰੁਪਿਆ ਏਕੜ ਦਾ ਦੇਣ ਦਾ ਐਲਾਨ ਕਰ ਦਿੱਤਾ ਕਿਸੇ ਨੂੰ ਤਾਂ ਕਹਿੰਦੇ ਜਿਹਦੀ 100% ਖਰਾਬ ਸੀ ਤੇ ਤੇਦੀ 33% ਖਰਾਬ ਹੈ ਉਹਨੂੰ 3000 ਰੁਪਏ ਦੇ ਕੇ ਸਾਰਤਾ ਦਿੱਤੇ ਪੈਸੇ ਕਹਿੰਦੇ ਸਾਨੂੰ ਅਫਸਰ ਆਏ ਕਹਿੰਦੇ ਸੀ ਵੀ ਪਹਿਲਾਂ ਇਹਦੇ ਚੋਂ 2000 ਰੁਪਏ ਸਾਨੂੰ ਦਿਓ ਤਾਂ ਤੁਹਾਨੂੰ ਅਸੀਂ 5000 ਰੁਪਏ ਦੇਵਾਂਗੇ ਇਹੋ ਜੇ ਹਾਲਾਤ ਨੇ ਤਾਂ ਕਰਕੇ ਮੋਦੀ ਸਰਕਾਰ ਅੱਜ ਚਾਹੁੰਦੀ ਹੈ ਵੀ ਜਿਹੜਾ 1600 ਕਰੋੜ ਰੁਪਏ ਉਹ ਸਿੱਧਾ ਲੋਕਾਂ ਦੇ ਖਾਤਿਆਂ ਦੇ ਵਿੱਚ ਤਹੀਂ ਜੋਗੀ ਸਾਹਿਬ ਦਾ ਕਬਿਆਨ ਆਇਆ ਸੀਗਾ ਵੀ ਇੱਕ ਵਾਰ ਸਰਕਾਰ ਬਣਾਓ ਪੰਜਾਬ ਵਿੱਚ ਫਿਰ ਦੇਖੋ ਕ੍ਰਪਸ਼ਨ ਕਿਵੇਂ ਖਤਮ ਹੁੰਦਾ ਹੈ ਆ ਬਿਲਕੁਲ ਹੋਊਗੀ ਕਰਕੇ ਦਿਖਾਈ ਆ ਇੰਨੀ ਗੱਦੀ ਸਟੇਡ ਹੋਇਆ ਕਰਦੀ ਸੀ ਯੂਪੀ ਲੋਕ ਜਾਣ ਤੋਂ ਡਰਦੇ ਸੀ 5 6 ਵਜੇ ਜਦੋਂ ਨੇਰਾ ਹੋ ਜਾਂਦਾ ਲੋਕ ਜਾਂਦੇ ਨਹੀਂ ਸੀ ਆਪਣੇ ਲੋਕ ਤਾਂ ਖਾਸ ਕਰਕੇ ਸਾਰੇ ਹੋਟਲ ਢਾਬੇ ਸਭ ਬੰਦ ਦੁਕਾਨਾਂ ਹੋ ਜਾਂਦੀਆਂ ਸੀ ਮੇਰਟ ਵਾਲੇ ਏਰੀਆ ਦੇ ਵਿੱਚ ਅੱਜ ਤੁਸੀਂ ਜਾ ਕੇ ਦੇਖੋ ਦੰਡਰਾਤ ਢਾਬੇ ਚੱਲਦੇ ਆ ਲੋਕ ਤੁਰੇ ਫਿਰਦੇ ਆ 72 ਸਾਲਾਂ ਜਿਆਦਾ ਤੁਹਾਡੀ ਪੀਐਨਪੀ ਚ 75 ਸਾਲਾਂ ਹੁਣ ਲੱਗਦਾ ਕਿ 75 ਸਾਲ ਦੀ ਉਮਰ ਹੋ ਗਈ ਮੋਦੀ ਸਾਹਿਬ ਦੀ ਅੱਗੇ ਸੀ ਬਦਲ ਲਗਾ ਅਗਲੀ ਵਾਰ ਬੀਐਮ ਕਮ ਨਹੀਂ ਇਹ ਕੋਈ ਪਾਰਟੀ ਦੀ ਸਾਡੇ ਸੰਗਠਨ ਦਾ ਸਿਸਟਮ ਹੈ ਜੇ ਪਾਰਟੀ ਦੇ ਸੰਗਠਨ ਦੇ ਵਿੱਚ ਕਿਉਂਕਿ ਸਾਡੀ ਪਾਰਟੀ ਮੜੇ ਮਾਣ ਦੇ ਨਾਲ ਮੈਂ ਕਹਿੰਦਾ ਵੀ ਸਾਡੀ ਪਾਰਟੀ ਜਿਹੜੀ ਭਾਰਤੀ ਜਨਤਾ ਪਾਰਟੀ ਹੈ ਇਹ ਕਿਸੇ ਇੱਕ ਬੰਦੇ ਦੀ ਪਾਰਟੀ ਨਹੀਂ ਹੈਗੀ ਕਦੀ ਵੀ ਨਹੀਂ ਰਹੀ ਇੱਕ ਬੰਦੇ ਦੀ ਪਾਰਟੀ ਇਹ ਸੰਗਠਨ ਦੀ ਪਾਰਟੀ ਹੈ ਜਿਹੜਾ ਕੋ ਸੰਗਠਨ ਨਿਰਣੈ ਲੈਂਦਾ ਉਹੀ ਇੱਥੇ ਮੰਨਿਆ ਜਾਂਦਾ ਕੋਈ ਇੱਕ ਬੰਦੇ ਦੀ ਇੱਥੇ ਕਦੇ ਵੀ ਨਹੀਂ ਚੱਲੀ ਅੱਜ ਤੱਕ ਵੀ ਨਹੀਂ ਚੱਲੀ ਹੈ ਸੰਗਠਨ ਚਲਾਉਂਦਾ ਹੀ ਸਾਰੇ ਸੰਗਠਨ ਨੇ ਸਾਡੇ ਬਹੁਤ ਸਾਰੇ ਸੰਗਠਨ ਨੇ ਇਕੱਲਾ ਆਰਐਸਐਸ ਨਹੀਂ ਹੈਗਾ ਬਹੁਤ ਸਾਰੇ ਸੰਗਠਨ ਨੇ ਉਹ ਸੰਗਠਨ ਸਾਰੇ ਮਿਲ ਕੇ ਚਲਾਉਂਦੇ ਕੋਈ ਇੱਕ ਬੰਦਾ ਤਾਂ ਨਹੀਂ ਚਲਾਉਂਦਾ ਇੱਕ ਪਰਿਵਾਰ ਤੋਂ ਤਾਂ ਨਹੀਂ ਚੱਲਦਾ ਕੋਈ ਬਾਦਲਾ ਦੇ ਪਰਿਵਾਰ ਤੋਂ ਕੋਈ ਕੇਜਰੀਵਾਲ ਦੇ ਪਰਿਵਾਰ ਤੋਂ ਕੋਈ ਹੋਰ ਕਿਸੇ ਦੇ ਪਰਿਵਾਰ ਤੋਂ ਇੰਦਰਾ ਗਾਂਧੀ ਦੇ ਪਰਿਵਾਰ ਤੋਂ ਇਹ ਪਰਿਵਾਰਾਂ ਤੋਂ ਤਾਂ ਨਹੀਂ ਚੱਲਦਾ ਸੰਗਠਨ ਹੁੰਦਾ ਹੈ ਸੰਗਠਨ ਦੇ ਬੇਸ ਦੇ ਉੱਤੇ ਜਿਹੜੀ ਕਾਟਰ ਪਾਰਟੀ ਹੁੰਦੀ ਹੈ ਉਹ ਚੱਲਦੀ ਹੈ ਤੇ ਸੰਗਠਨ ਜੋ ਨਿਰਣਾ ਲਊਗਾ ਉਹ ਮੰਨਿਆ ਜਾਂਦਾ ਸਾਡੀ ਪਾਰਟੀ ਤੇ ਬਣਾ ਜੀ ਤੁਸੀਂ ਗੱਲ ਕੀਤੀ ਸੀ ਅੱਜ ਕੱਲ੍ਹ ਦੀ ਹਿੰ ਲੱਗਦਾ ਕਿ ਜੇ 66 ਚੋਣਾਂ ਆਪਾਂ ਲੜਦੇ ਆਂ ਕਿ ਤੁਸੀਂ ਅਲੱਗ-ਅਲੱਗ ਨੇ ਇੱਛੋਂ ਪਹੁੰਚਾਂ ਗਠਜੋੜ ਹੋ ਸਕਦਾ ਹੈ ਸ਼ੋਮਨੀ ਕਲੇ ਦਾ ਬਾਦ ਨਾ ਨਹੀਂ ਅਸੀਂ ਤਾਂ ਕੋਕ ਸਾਡੇ ਜਿਹੜੀ ਸੀਨੀਅਰ ਲੀਡਰਸ਼ਿਪ ਆ ਉਹ ਕਹਿ ਚੁੱਕੀ ਆ ਅਸੀਂ 117 ਦੀ 117 ਸੀਟਾਂ ਦੇ ਉੱਤੇ ਪੂਰੀ ਤਿਆਰੀ ਕਰ ਰਹੀ ਹੈ ਭਾਰਤੀ ਜਨਤਾ ਪਾਰਟੀ ਤੇ ਭਾਰਤੀ ਜਨਤਾ ਪਾਰਟੀ ਅੱਜ ਸਖਸ਼ਮ ਵੀ ਹੋ ਰਹੀ ਹੈ ਭਾਰਤੀ ਜਨਤਾ ਪਾਰਟੀ ਅੱਜ ਲੋਕਾਂ ਦੀ ਲੋੜ ਵੀ ਵੱਧ ਰਹੀ ਹੈ ਪੰਜਾਬ ਦੀ ਲੋੜ ਵੀ ਵੱਧ ਰਹੀ ਹੈ ਕਿਉਂਕਿ ਪੰਜਾਬ ਨੂੰ ਅੱਗੇ ਲੈ ਕੇ ਜਾਣਾ ਤਾਂ ਭਾਰਤੀ ਜਨਤਾ ਪਾਰਟੀ ਉਮੀਦ ਹੈ ਤੇ ਕੱਲੀ ਭਾਰਤੀ ਜਨਤਾ ਪਾਰਟੀ ਇਲੈਕਸ਼ਨ ਦੇ ਵਿੱਚ ਪੂਰੀ ਤਿਆਰੀ ਕਰ ਰਹੀ ਹੈ ਤੇ ਦੇਖਿਓ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਹਲੇ ਵੀ ਪਿੰਡਾਂ ਦੇ ਵਿੱਚ ਬੜਾ ਜੋਸ਼ ਹੈ ਸ਼ਹਿਰਾਂ ਦੇ ਵਿੱਚ ਬੜਾ ਜੋਸ਼ ਹੈ ਸਰਕਾਰ ਬਣਦੇ ਆ ਆਮ ਆਦਮੀ ਪਾਰਟੀ ਦੀ ਜਿਵੇਂ ਤੁਸੀਂ ਦੱਸ ਰਹੇ ਕਹਿ ਰਹੇ ਸੀ ਕਿ ਸੈਂਟਰ ਤੋਂ ਮੰਗਦੇ ਨੇ ਸੈਂਟਰ ਤੋਂ ਮੰਗਦੇ ਨੇ ਫਿਰ ਸੈਂਟਰ ਤੋਂ ਮੰਗਦੇ ਲੋੜ ਨੇ ਪੈਣੀ ਹਾ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਦੀ ਹੈ ਜੀ ਹਾਂ ਬਿਲਕੁਲ ਮੰਗਣ ਦੀ ਲੋੜ ਨਹੀਂ ਪੈਣੀ ਕਿਉਂਕਿ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਸਰਕਾਰ ਦੀ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਕਿ ਇੱਥੇ ਸਰਕਾਰ ਨਹੀਂ ਬਣੀ ਕਦੇ ਭਾਜਪਾ ਦੀ ਵੀ ਸਾਡੇ ਨਾਲ ਮਤਰੀਆਂ ਵਾਲਾ ਸਲੂਕ ਕੀਤਾ ਜਾਂਦਾ ਇਸ ਗੱਲ ਵੀ ਨਫਟਾਈਏ ਨਹੀਂ ਕਿਹਦੇ ਨਾਲ ਮਤਰੀਆਂ ਵਾਲਾ ਸਲੂਕ ਕੀਤਾ ਪੰਜਾਬ ਦੇ ਨਾਲ ਕਿੱਥੇ ਮਤਰੀਆਂ ਵਾਲਾ ਸਲੂਕ ਕਰਤਾ ਜੀ ਕੀ ਪੰਜਾਬ ਨੂੰ ਕਦੇ ਕੁਝ ਕਰਕੇ ਨਹੀਂ ਦਿੱਤਾ ਕਰਤਾਰਪੁਰ ਸਾਹਿਬ ਲਾਂਘਾ ਕਿਹਨੇ ਖਲਵਾਇਆ ਕੀ ਨਵਜੋਤ ਸਿੰਘ ਖਲਵਾ ਸਕਦਾ ਹੁਣ ਬੰਦ ਪਿਆ ਖਲਵਾ ਦੇ ਨਵਜੋਤ ਸਿੰਘ ਮੰਨ ਜਾਗੇ ਸੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਜਿਹੜੀ ਆਪਾ ਭਾਰਤ ਦੀ ਸਰਕਾਰ ਨੇ ਪਾਕਿਸਤਾਨ ਦੀ ਸਰਕਾਰ ਦੇ ਨਾਲ ਗੱਲਬਾਤ ਕੀਤੀ ਦੋ ਸਰਕਾਰਾਂ ਜਦੋਂ ਦੇਸ਼ਾਂ ਦੀਆਂ ਗੱਲ ਕਰਨੀਆਂ ਤਾਂ ਬਾਰਡਰ ਖੁੱਲੂਗਾ ਨਾ ਕੋਈ ਨਵਜੋਤ ਸਿੱਧੂ ਤਾਂ ਨਹੀਂ ਖਲਵਾ ਦੂਗਾ ਜਾ ਕੇ ਭਾਰਤੀ ਜਨਤਾ ਪਾਰਟੀ ਨੇ ਲਾਂਗਾ ਖਲਵਾਇਆ ਕਾਂਗਰਸੀਆਂ ਤੋਂ ਤਾਂ ਖੁੱਲਿਆ ਨਹੀਂ ਅਨੇ ਟਾਈਮ ਦੀ ਕਿਹੜਾ ਮਤਲੇ ਵਾਲਾ ਸਲੂਕ ਹੋ ਗਿਆ ਉਸ ਤੋਂ ਬਾਅਦ ਇੰਨੇ ਜ਼ਿਆਦਾ ਸਿੱਖਾਂ ਵਾਸਤੇ ਕੰਮ ਕੀਤੇ ਐ 400 ਸਾਲਾ ਮਨਾਇਆ ਗੁਰੂ ਤੇਗ ਬਹਾਦਰ ਜੀ ਦਾ ਜਿੱਥੋਂ ਸ਼ਹਾਦਤ ਦੇ ਹੁਕਮ ਹੋਈ ਸੀ ਲਾਲ ਕਿਲੇ ਦੇ ਵਿੱਚ ਪਹਿਲੀ ਵਾਰ ਮਨਾਇਆ ਗਿਆ ਔਰ ਬਹੁਤ ਸਾਰੇ ਕੰਮ ਜਿਵੇਂ ਮੈਂ ਤੁਹਾਨੂੰ ਪਹਿਲਾਂ ਕਿਹਾ ਕਿੰਨੇ 에어ਪੋਰਟ ਕਿੰਨੇ ਕੰਮ ਕਿੰਨੀਆਂ ਕਿੰਨੇ ਰੇਲਵੇ ਸਟੇਸ਼ਨ ਅੱਜ ਲੁਧਿਆਣੇ ਦਾ ਰੇਲਵੇ ਸਟੇਸ਼ਨ 에어ਪੋਰਟ ਨਾਲੋਂ ਵੀ ਵੱਧ ਲਗਦ ਦੇ ਨਾਲ ਲੁਧਿਆਣੇ ਚ ਰੇਲਵੇ ਸਟੇਸ਼ਨ ਵਧ ਰਿਹਾ ਕਿੰਨੀਆਂ ਗੱਡੀਆਂ ਚੱਲ ਗਈਆਂ ਤੇ ਕਿੰਨੇ ਸਾਰੇ ਕੰਮ ਜਿਹੜੇ ਜਿਹੜੇ ਸੈਂਟਰ ਦੇ ਅਧੀਨ ਕੰਮ ਨੇ ਸਾਰੇ ਪੰਜਾਬ ਦੇ ਵਿੱਚ ਹੋ ਰਿਹਾ 12000 ਕਰੋੜ ਰੁਪਇਆ ਦਿੱਤਾ ਉਸ ਤੋਂ ਬਾਅਦ ਜਿੰਨੇ ਆਹ ਚੱਲ ਰਹੇ ਆ ਹਸਪੀਟਲ ਪੀਜੀਆਈ ਸੈਟਲਾਈਟ ਸੈਂਟਰ ਸੰਗਰੂਰ ਦੇ ਵਿੱਚ ਮਲਟੀ ਮਲਟੀ ਪਰਪਸ ਸਟੇਡੀਅਮ ਬਣਿਆ ਹੈ ਸੰਗਰੂਰ ਦੇ ਵਿੱਚ ਉਹ ਸੈਂਟਰ ਸਰਕਾਰ ਨੇ ਬਣਾ ਸੰਗਰੂਰ ਦੀ ਗੱਲ ਕਰ ਰਹਾ ਇਕੱਲੀ ਸੰਗਰੂਰ ਦੇ ਵਿੱਚ ਰੇਲਵੇ ਸਟੇਸ਼ਨ ਧੂਰੀ ਦੇ ਵਿੱਚ ਰੇਲਵੇ ਸਟੇਸ਼ਨ ਪੀਜੀਆਈ ਹੂਮੀਪਾਪਾ ਕੈਂਸਰ ਹਸਪੀਟਲ ਮਤਰੀਆਂ ਵਾਲਾ ਸਲੂਕ ਕਿੱਥੋਂ ਹੋ ਗਿਆ ਤੁਸੀਂ ਕੀ ਕਰਿਆ ਦੱਸੋ ਨਾ ਤੁਸੀਂ ਸਾਢੇ 3 ਸਾਲ ਦੇ ਵਿੱਚ ਇੱਕ ਤਾਂ ਗੱਲ ਦੱਸ ਦੋ ਕੀ ਕਰੀ ਆ ਜਿੰਨੀਆਂ ਸੜਕਾਂ ਬਣਦੀਆਂ ਨੇ ਪਿੰਡਾਂ ਦੇ ਵਿੱਚ ਉਹ ਉਹ ਹਾਂ ਪ੍ਰਧਾਨ ਮੰਤਰੀ ਗ੍ਰਾਮੀਣ ਸੜਕ ਯੋਜਨਾ ਉਸ ਤੋਂ ਬਾਅਦ ਪ੍ਰਧਾਨ ਮੰਤਰੀ ਖੇਤੀ ਸਿੰਚਾਈ ਯੋਜਨਾ ਜਿਹੜਾ ਟੇਲਾਂ ਤੱਕ ਇਹ ਮਾਰ ਦੇਣਾ ਬੜਕਾਂ ਵੀ ਅਸੀਂ ਪਾਣੀ ਪਹੁੰਚਾਤਾ ਪ੍ਰਧਾਨ ਮੰਤਰੀ ਖੇਤੀ ਸਿੰਚਾਈ ਯੋਜਨਾ ਈਵਨ ਤੁਸੀਂ ਹੈਰਾਨ ਹੋਵੋਗੇ ਜਿਹੜੀ ਜਿਹੜੇ ਪਿੰਡਾਂ ਦੇ ਵਿੱਚ ਟੈਂਕੀਆਂ ਬਣਦੀਆਂ ਨੇ ਜਿਹੜਾ ਹਰ ਘਰ ਨਾਲਜਾਂ ਹਰ ਘਰ ਜਲ ਦੀ ਜਿਹੜੀ ਯੋਜਨਾ ਹੈ ਉਹ ਵੀ ਸੈਂਟਰ ਸਰਕਾਰ ਦੀ ਹੈ ਪੀਣ ਵਾਲਾ ਪਾਣੀ ਵੀ ਸੈਂਟਰ ਸਰਕਾਰ ਦਿੰਦੀ ਹੈ ਜਿਹੜੇ ਪੰਚਾਇਤਾਂ ਵਾਸਤੇ ਘਰ ਬਣਦੇ ਨੇ ਕਮਿਊਨਿਟੀ ਹਾਲ ਬਣਦੇ ਆ ਪਿੰਡਾਂ ਦੇ ਵਿੱਚ ਉਹ ਵੀ ਸੈਂਟਰ ਸਰਕਾਰ ਦੀ ਯੋਜਨਾ ਉਹ ਵੀ ਸੈਂਟਰ ਸਰਕਾਰ ਪੈਸਾ ਦਿੰਦੀ ਕਿਤੇ ਨਾ ਕਿਤੇ ਪੰਜਾਬ ਦੇ ਜੋ ਲੋਕ ਫਿਰ ਪੰਜਾਬ ਦੇ ਨਾਲ ਮੈਨੂੰ ਇਹ ਦੱਸੋ ਬਿੱਤ ਕਰਾ ਕਿੱਥੇ ਹੋ ਗਿਆ ਉਹ ਗੁੰਮਰਾਹ ਕੀਤਾ ਜਾ ਰਿਹਾ ਹੈ ਬਿਲਕੁਲ ਗੁੰਮਰਾਹ ਕੀਤਾ ਜਾ ਰਿਹਾ ਹੈ ਇਹ ਸੱਚਾਈ ਹੈ ਜਿਹੜੀ ਮੈਂ ਗੱਲ ਕਰਕੇ ਇਹਨੂੰ ਕੋਈ ਚੈਲੰਜ ਕਰ ਸਕਦਾ ਤਾਂ ਦੱਸੋ ਕਿਉਂ ਉਤਰ ਗਿਆ ਫੋਟੋਆਂ ਤੁਹਾਡੀਆਂ ਆਮ ਆਦਮੀ ਕਲੀਨਿਕ ਤੋਂ ਤੁਹਾਡੀ ਸਰਕਾਰ ਸੀ ਕਿਹੜਾ ਮਾਈ ਦਾ ਲਾਲ ਜੰਮਾ ਦੀ ਤੁਹਾਡੀਆਂ ਫੋਟੋਆਂ ਲਾ ਦੂਗਾ ਕਿਉਂਕਿ ਸਾਰੇ ਦਾ ਸਾਰਾ ਪੈਸਾ ਸੈਂਟਰ ਸਰਕਾਰ ਦਾ ਆਉਂਦਾ ਹੈ ਆਸ਼ੁਮਾਨ ਆਰੋਗਯ ਕੇਂਦਰ ਬਣੇ ਨੇ ਉਹ ਇੱਥੇ ਆਯੁਸ਼ਮਾਨ ਆਰੋਗਯ ਕੇਂਦਰ ਨੇ ਬਾਕੀ ਸਟੇਟਾਂ ਦੇ ਵਿੱਚ ਆਯੁਸ਼ਮਾਨ ਆਰੋਗਯ ਮੰਦਰ ਨੇ ਉਹ ਸਾਰੀਆਂ ਸਟੇਟਾਂ ਦੇ ਵਿੱਚ ਚੱਲ ਰਹੇ ਆ ਇਹ ਡਰਾਮਾ ਕਰਕੇ ਆਪਣੀਆਂ ਫੋਟੋਆਂ ਲਾਉਣ ਜਾਣਦੇ ਆ ਕੰਮ ਸਾਰਾ ਸੈਂਟਰ ਸਰਕਾਰ ਕਰਦੀ